ਦਿੱਲੀ ਤੋਂ ਬੱਸ ਦੇ ਡਰਾਈਵਰ ਨੂੰ ਫੋਨ ਆਉਂਦਾ ਹੈ ਕਿ ਤੁਹਾਡੀ ਬੱਸ ਦੇ ਵਿੱਚ ਬੰਬ ਹੈ ਔਰ ਜਲਦੀ ਤੋਂ ਜਲਦੀ ਇਸ ਨੂੰ ਸਾਈਡ ਤੇ ਲਗਾ ਦਿਓ। ਤਾਂ ਮੇਨ ਹਾਈਵੇ ਤੇ ਹੀ ਡਰਾਈਵਰ ਨੂੰ ਸਮਰਾਲਾ ਦੇ ਇੱਕ ਪਿੰਡ ਹੈਡੋਂ ਦੀ ਚੌਂਕੀ ਦਿਖਦੀ ਹੈ, ਤਾਂ ਡਰਾਈਵਰ ਜਿਹੜਾ ਆ ਬੱਸ ਦਾ, ਉਹ ਉਸੇ ਪੁਲਿਸ ਚੌਂਕੀ ਦੇ ਕੋਲ ਖੜ ਕੇ ਸਵਾਰੀਆਂ ਉਤਾਰਦਾ ਹੈ ਤੇ ਬੱਸ ਜਿਹੜੀ ਹੈ ਉਹ ਖੇਤਾਂ ਦੇ ਵਿੱਚ ਉਤਾਰ ਦਿੰਦਾ ਹੈ। ਬਿਲਕੁਲ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਤਾਲੀ ਦੇ ਕਰੀਬ ਸਵਾਰੀਆਂ ਜਿਹੜੀਆਂ ਇਸ ਬੱਸ ਦੇ ਵਿੱਚ ਸਵਾਰ ਸੀ, ਜਿਨ੍ਹਾਂ ਨੇ ਬੱਸ ਜਿਹੜੀ ਹੈ ਏਸੀ ਬੱਸ ਬੁਕਿੰਗ ਤੇ ਕਰਾਈ ਹੋਈ ਸੀਗੀ ਔਰ ਜੰਮੂ ਜਾ ਰਹੇ ਸੀ, ਜੰਮੂ ਕਟੜਾ ਜਾ ਰਹੇ ਸੀਗੇ ਔਰ ਗੁੜਗਾਉਂ ਤੋਂ ਇਹ ਬੱਸ ਚੱਲੀ ਹੈ, ਪਰ ਅਚਾਨਕ ਡਰਾਈਵਰ ਨੂੰ ਫੋਨ ਆ ਜਾਂਦਾ ਹੈ ਕਿ ਤੁਹਾਡੀ ਬੱਸ ਦੇ ਵਿੱਚ ਬੰਬ ਹੋ ਸਕਦਾ ਹੈ, ਜਲਦੀ ਤੋਂ ਜਲਦੀ ਬੱਸ ਨੂੰ ਖਿਲਾਰ ਦਿਓ ਸਾਈਡ ਤੇ। ਤਾਂ ਉਸੇ ਸਮੇਂ ਡਰਾਈਵਰ ਵੀ ਚੁਕੰਨਾ ਹੋ ਜਾਂਦਾ ਹੈ, ਕੰਡਕਟਰ ਵੀ। ਤਾਂ ਉਹਨਾਂ ਦੇ ਵੱਲੋਂ ਮੇਨ ਹਾਈਵੇ ਤੇ ਹੀ, ਜਿੱਥੇ ਸਮਰਾਲਾ ਪਿੰਡ ਹੈ ਹੈਂਡੋ, ਉੱਥੇ ਹੀ ਪੁਲਿਸ ਚੌਂਕੀ ਬਣੀ ਹੋਈ ਸੀਗੀ, ਤਾਂ ਇਹ ਬੜੀ ਸੂਝਵਾਨ ਤਰੀਕੇ ਦੇ ਨਾਲ, ਬੜੀ ਬਹਾਦਰੀ ਦੇ ਨਾਲ ਕੰਮ ਲੈਂਦਿਆਂ ਹੋਇਆਂ ਡਰਾਈਵਰ ਤੇ ਕੰਡਕਟਰ ਨੇ ਬੱਸ ਜਿਹੜੀ ਹੈ ਉਹ ਚੌਂਕੀ ਤੇ ਖਿਲਾਰੀ ਔਰ ਸਾਰੀਆਂ ਸਵਾਰੀਆਂ, ਪੰਤਾਲੀ ਦੇ ਕਰੀਬ ਸਵਾਰੀਆਂ ਇਸ ਬੱਸ ਦੇ ਵਿੱਚ ਸੀ, ਉਹ ਪੰਤਾਲੀ ਸਵਾਰੀਆਂ ਪੁਲਿਸ ਚੌਂਕੀ ਦੇ ਵਿੱਚ ਉਤਾਰੀਆਂ ਤੇ ਜਿਹੜੇ ਪੁਲਿਸ ਚੌਂਕੀ ਦੇ ਸਾਹਮਣੇ ਖੇਤਾਂ ਦੇ ਵਿੱਚ ਬੱਸ ਜਿਹੜੀ ਹੈ ਉਹ ਲਿਜਾ ਕੇ ਖੜੀ ਕਰ ਦਿੱਤੀ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਨਿੱਜੀ ਕੰਪਨੀ ਦੀ ਬੱਸ ਹੈ ਜਿਸ ਦੇ ਵਿੱਚ ਬੰਬ ਹੋਣ ਦੀ ਖਬਰ ਮਿਲੀ ਹੈ। ਗੁੜਗਾਉਂ ਤੋਂ ਜੰਮੂ ਕਟੜਾ ਜਾ ਰਹੀ ਸੀਗੀ ਬੱਸ, ਪੰਤਾਲੀ ਦੇ ਕਰੀਬ ਸਵਾਰੀਆਂ ਇਸ ਬੱਸ ਦੇ ਵਿੱਚ ਮੌਜੂਦ ਸੀਗੀਆਂ। ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਲੱਗ ਚੁੱਕਿਆ ਹੈ। ਮੌਕੇ ਤੇ ਹੀ ਐਸਐਸਪੀ ਖੰਨਾ ਡਾਕਟਰ ਜੋਤੀ ਜਾਦਵ ਜਿਹੜੇ ਨੇ ਉਹ ਵੀ ਪਹੁੰਚ ਜਾਂਦੇ ਨੇ ਆਪਣੀ ਪੂਰੀ ਟੀਮ ਨੂੰ ਲੈ ਕੇ। ਫੋਰੈਂਸਿਕ ਟੀਮ ਜਿਹੜੀਆਂ ਲੱਗੀਆਂ ਹੋਈਆਂ ਨੇ, ਬੰਬ ਸਕੁਐਡ ਦੀਆਂ ਟੀਮਾਂ ਵੀ ਪਹੁੰਚ ਰਹੀਆਂ ਨੇ। ਬੱਸ ਦੀ ਜਾਂਚ ਕੀਤੀ ਜਾਏਗੀ। ਸਾਰਾ ਸਮਾਨ ਜਿਹੜਾ ਯਾਤਰੀਆਂ ਦਾ ਸਮਾਨ ਸੀ ਉਸੇ ਬੱਸ ਦੇ ਵਿੱਚ ਮੌਜੂਦ ਹੈ, ਕੁਝ ਵੀ ਉਤਾਰਨ ਨਹੀਂ ਦਿੱਤਾ ਗਿਆ। ਬੱਸ ਜਿੰਨੀਆਂ ਵੀ ਪੰਤਾਲੀ ਦੇ ਕਰੀਬ ਸਵਾਰੀਆਂ ਸੀ ਉਹਨਾਂ ਨੂੰ ਉਤਾਰ ਕੇ ਤੇ ਚੌਂਕੀ ਦੇ ਵਿੱਚ ਬਿਠਾ ਦਿੱਤਾ ਗਿਆ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਇਹ ਗੁੜਗਾਉਂ ਤੋਂ ਇੱਕ ਨਿੱਜੀ ਕੰਪਨੀ ਦੀ ਬੱਸ, ਜਿਹੜੀ ਕਿ ਏਸੀ ਬੱਸ ਹੈ, ਉਹ ਗੁੜਗਾਉਂ ਤੋਂ ਚੱਲਦੀ ਹੈ ਕਟੜਾ ਲਈ, ਜੰਮੂ ਕਟੜਾ ਲਈ, ਔਰ ਅਚਾਨਕ ਸਮਰਾਲਾ ਦੇ ਕੋਲ ਆਣ ਕੇ ਦੋ ਵਾਰੀ ਫੋਨ ਆਉਂਦਾ ਹੈ ਬੱਸ ਦੇ ਡਰਾਈਵਰ ਨੂੰ ਕਿ ਤੁਹਾਡੀ ਬੱਸ ਦੇ ਵਿੱਚ ਬੰਬ ਹੋ ਸਕਦਾ ਹੈ, ਬੱਸ ਜਿਹੜੀ ਆ ਉਹ ਸਾਈਡ ਤੇ ਕਰਕੇ ਖਿਲਾਰ ਦਿਓ। ਤਾਂ ਡਰਾਈਵਰ ਜਿਹੜਾ ਆ ਉਸੇ ਵੇਲੇ ਦੁਬਾਰਾ ਕਾਲ ਕਰਕੇ ਫਿਰ ਕਨਫਰਮ ਕਰਦਾ ਹੈ, ਤਾਂ ਫਿਰ ਉਸ ਨੂੰ ਇਹੀ ਕਿਹਾ ਜਾਂਦਾ ਕਿ ਬੱਸ ਸਾਈਡ ਤੇ ਖਿਲਾਰ ਦਿੱਤੀ ਜਾਵੇ, ਖੜੀ ਕਰ ਦਿੱਤੀ ਜਾਵੇ, ਕਿਉਂਕਿ ਬੱਸ ਦੇ ਵਿੱਚ ਬੰਬ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਡਰਾਈਵਰ ਪੈਨਿਕ ਨਹੀਂ ਹੋਇਆ, ਕੰਡਕਟਰ ਪੈਨਿਕ ਨਹੀਂ ਹੋਇਆ। ਉਹਨਾਂ ਨੇ ਬੜੀ ਸੂਝਵਾਨ ਤਰੀਕੇ ਦੇ ਨਾਲ ਜਿਹੜੀ ਹਾਈਵੇ ਦੇ ਉੱਪਰ ਸਮਰਾਲਾ ਦਾ ਪਿੰਡ ਹੈਂਡੋ ਹੈ, ਉੱਥੇ ਪੁਲਿਸ ਚੌਂਕੀ ਬਣੀ ਹੋਈ ਸੀ। ਪੁਲਿਸ ਚੌਂਕੀ ਤੇ ਸਾਰੀਆਂ ਪੰਤਾਲੀ ਦੇ ਕਰੀਬ ਸਵਾਰੀਆਂ ਜਿਹੜੀਆਂ ਸੀ ਉਹ ਪੁਲਿਸ ਚੌਂਕੀ ਉਤਾਰੀਆਂ ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕਰਕੇ ਤੇ ਜਿਹੜੀ ਬੱਸ ਸੀ ਉਹ ਚੌਂਕੀ ਦੇ ਸਾਹਮਣੇ ਖੇਤਾਂ ਦੇ ਵਿੱਚ ਜਾ ਕੇ ਖੜੀ ਕਰ ਦਿੱਤੀ ਹੈ। ਮੌਕੇ ਤੇ ਐਸਐਸਪੀ ਡਾਕਟਰ ਜੋਤੀ ਜਾਦਵ ਤੇ ਪੂਰਾ ਸਟਾਫ ਜਿਹੜਾ ਪੂਰਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਹੈ। ਬੰਬ ਸਕੁਐਡ ਦੀਆਂ ਟੀਮਾਂ ਬੁਲਾ ਲਈਆਂ ਗਈਆਂ ਨੇ, ਫੋਰੈਂਸਿਕ ਜਾਂਚ ਦੀਆਂ ਟੀਮਾਂ, ਔਰ ਇਹ ਸਵਾਰੀਆਂ ਜਿਹੜੀਆਂ ਬੈਠੀਆਂ ਹੋਈਆਂ ਖੱਜਲ ਤਾਂ ਚਲੋ ਹੋ ਰਹੀਆਂ ਨੇ, ਪਰ ਬੰਬ ਹੋਣ ਦੀ ਜਦੋਂ ਖਬਰ ਮਿਲਦੀ ਹੈ ਤਾਂ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਡਰਾਈਵਰ ਨੇ ਬੜੀ ਦਲੇਰੀ ਦੇ ਨਾਲ, ਬੜੀ ਬਹਾਦਰੀ ਦੇ ਨਾਲ, ਬੜੇ ਸੂਝਵਾਨ ਤਰੀਕੇ ਦੇ ਨਾਲ ਕੰਮ ਲਿਆ ਕਿ ਸਾਰੀਆਂ ਸਵਾਰੀਆਂ ਨੂੰ ਪੁਲਿਸ ਚੌਂਕੀ ਉਤਾਰ ਕੇ ਤੇ ਬੱਸ ਜਿਹੜੀ ਆ ਉਹ ਖੇਤਾਂ ਦੇ ਵਿੱਚ ਖੜੀ ਕਰ ਦਿੱਤੀ ਗਈ। ਹੁਣ ਇਸ ਦੀ ਜਾਂਚ ਜਿਹੜੀ ਹੈ ਉਹ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਤਾਂ ਵੱਡੀ ਖਬਰ ਸਾਹਮਣੇ ਆਈ ਹੈ, ਇੱਕ ਨਿੱਜੀ ਬੱਸ ਦੇ ਵਿੱਚ ਬੰਬ ਹੋਣ ਦੀ ਖਬਰ ਸਾਹਮਣੇ ਆਈ ਹੈ ਔਰ ਉਸੇ ਵੇਲੇ ਹੀ ਭਾਜੜਾਂ ਪੈ ਜਾਂਦੀਆਂ ਨੇ। ਬੱਸ ਨੂੰ ਖੇਤਾਂ ਦੇ ਵਿੱਚ ਖੜੀ ਕਰ ਦਿੱਤਾ ਗਿਆ ਤੇ ਜਿੰਨੀਆਂ ਵੀ ਸਵਾਰੀਆਂ ਸੀਗੀਆਂ ਉਹਨਾਂ ਨੂੰ ਚੌਂਕੀ ਦੇ ਵਿੱਚ ਉਤਾਰਿਆ ਗਿਆ। ਤਾਂ ਸਭ ਤੋਂ ਪਹਿਲਾਂ ਤਾਂ ਉਹ ਡਰਾਈਵਰ ਵੀ ਬਹੁਤ ਸੂਝਵਾਨ ਹੈ ਜਿਸ ਜਿਸ ਦਾ ਜਿਹੜਾ ਪੈਨਿਕ ਨਹੀਂ ਹੋਇਆ ਔਰ ਪੈਨਿਕ ਕ੍ਰੀਏਟ ਨਹੀਂ ਕੀਤਾ। ਉਹਨੇ ਦੇਖਿਆ ਕਿ ਠੀਕ ਹੈ, ਸਾਹਮਣੇ ਪੁਲਿਸ ਦੀ ਚੌਂਕੀ ਹੈ, ਤਾਂ ਉਹ ਹੈਂਡੋ ਪਿੰਡ ਦੇ ਪੁਲਿਸ ਚੌਂਕੀ ਪਹੁੰਚਿਆ ਔਰ ਉੱਥੇ ਉਸਨੇ ਸਾਰੀਆਂ ਸਵਾਰੀਆਂ ਜਿਹੜੀਆਂ ਉਤਾਰ ਦਿੱਤੀਆਂ। ਪੰਤਾਲੀ ਦੇ ਕਰੀਬ ਸਵਾਰੀਆਂ ਇਸ ਬੱਸ ਦੇ ਵਿੱਚ ਸੀਗੀਆਂ, ਜਿਹੜੀ ਏਸੀ ਬੱਸ ਹੈ, ਜਿਹੜੀ ਗੁੜਗਾਉਂ ਤੋਂ ਬੱਸ ਜਿਹੜੀ ਹੈ ਉਹ ਜੰਮੂ ਕਟੜਾ ਜਾ ਰਹੀ ਸੀਗੀ। ਤਾਂ ਉਹ ਬੱਸ ਜਿਹੜੀ ਹੈ ਫਿਰ ਜਦੋਂ ਪਤਾ ਲੱਗਦਾ ਤਾਂ ਪੰਤਾਲੀ ਸਵਾਰੀਆਂ ਉੱਥੇ ਕੱਢ ਕੇ, ਹਾਲਾਂਕਿ ਸਮਾਨ ਨਹੀਂ ਬਾਹਰ ਕੱਢਣ ਦਿੱਤਾ ਗਿਆ ਕਿਉਂਕਿ ਸਮਾਨ ਦੀ ਜਾਂਚ ਕੀਤੀ ਜਾਣੀ ਹੈ, ਆ ਪੂਰੀ ਬੱਸ ਦੀ ਹੁਣ ਜਾਂਚ ਹੋਏਗੀ। ਤਾਂ ਪੂਰਾ ਪ੍ਰਸ਼ਾਸਨ ਪੱਬਾ ਭਾਰ ਹੋ ਚੁੱਕਿਆ ਹੈ। ਮੌਕੇ ਤੇ ਐਸਐਸਪੀ ਖੰਨਾ ਡਾਕਟਰ ਜੋਤੀ ਜਾਦਵ ਪਹੁੰਚ ਚੁੱਕੇ ਨੇ। ਤਸਵੀਰਾਂ ਬਿਲਕੁਲ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ। ਕੁਝ ਹੀ ਸਮੇਂ ਦੇ ਵਿੱਚ ਬੰਬ ਸਕੁਐਡ ਪਹੁੰਚੀ ਜਾਊਗੀ ਇੱਥੇ, ਫੋਰੈਂਸਿਕ ਟੀਮਾਂ ਪਹੁੰਚੀਆਂ ਜਾਣਗੀਆਂ ਔਰ ਜਾਂਚ ਕੀਤੀ ਜਾਏਗੀ ਇਸ ਬੱਸ।